Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਪੰਜਾਬ ਵਿੱਚ ਵੱਧ ਰਹੇ ਨਸ਼ੇ ਨੂੰ ਲੈ ਕੇ ਜਿੱਥੇ ਪੰਜਾਬ ਪੁਲਿਸ ਪੂਰੀ ਸਰਗਰਮ ਨਜ਼ਰ ਆ ਰਹੀ ਹੈ, ਉੱਥੇ ਹੀ ਇੰਚਾਰਜ ਅਨਮੋਲਕਦੀਪ ਵੱਲੋਂ ਅੱਜ ਇੱਕ ਵਾਰ ਫਿਰ ਤੋਂ ਸੀਆਈਏ ਸਟਾਫ ਐਸਆਈ ਜਸਪਾਲ ਸਿੰਘ ਨੇ ਦਸ ਕਿਲੋਗ੍ਰਾਮ ਹੈਰੋਇਨ ਨਾਲ ਦੋ ਆਰੋਪੀਆਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਅੰਮ੍ਰਿਤਸਰ ਤੋਂ ਬਿਊਰੋ ਰਿਪੋਰਟ।
ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਡਰੱਗ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ, ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ। ਦੋ ਬੜੇ ਨੋਟੋਰੀਅਸ ਸਮਗਲਰ ਫੜੇ ਹੈ ਔਰ ਦਸ ਕਿਲੋ ਹੀਰੋਇਨ ਤੇ ਇੱਕ ਟੋਇਟਾ ਇਟੀਓਸ ਗੱਡੀ ਫੜੀ ਗਈ ਹੈ। ਇਹਨਾਂ ਦਾ ਜਿਹੜਾ ਪਿਛੋਕੜ ਹੈਗਾ, ਸੁਖਦੇਵ ਸਿੰਘ ਜਿਹੜਾ ਮੇਨ ਸਮਗਲਰ ਹੈ, ਇਹ ਤਲਵੰਡੀ ਭਾਰਤ ਅ, ਜਿਹੜਾ ਪਿੰਡ ਹੈ, ਡਿਸਟ੍ਰਿਕਟ ਬਟਾਲਾ ਦੇ ਵਿੱਚ ਪੈਂਦਾ ਹੈ ਔਰ ਉਮਰ ਇਹਦੀ ਸੱਠ ਸਾਲ ਹੈ। ਇਹਦੇ ਖਿਲਾਫ ਪਹਿਲਾਂ ਵੀ ਚਾਰ ਕੇਸ ਦਰਜ ਨੇ। ਜੇ ਆਪਾਂ ਦੇਖੀਏ, attempt to murder, murder, Passport Act, Arms Act, S O C Amritsar ਦੇ ਵਿੱਚ, ਲੁਧਿਆਣਾ ਰੂਰਲ ਦੇ ਵਿੱਚ ਤੇ ਡਿਸਟ੍ਰਿਕਟ ਤਰਨਤਾਰਨ ਦੇ ਵਿੱਚ। ਔਰ ਦੂਜਾ ਜਿਹੜਾ ਅਵਤਾਰ ਤਾਰੀ ਹੈ, ਇਹ ਬਾਗੜੀਆਂ ਦਾ ਰਹਿਣ ਵਾਲਾ, ਅੰਮ੍ਰਿਤਸਰ ਰੂਰਲ, ਅਠਤਾਲੀ ਸਾਲ ਦੀ ਉਮਰ ਹੈ, ਟੈਕਸੀ ਡਰਾਈਵਰ ਦਾ ਕੰਮ ਕਰਦਾ ਹੈ। ਪੰਜ ਕੇਸ ਇਹਦੇ ਖਿਲਾਫ ਵੀ ਹੈ, attempt to murder, murder, Passport Act, Tarn Taran ਤੇ ਈਵਨ ਮੋਹਾਲੀ ਵਿੱਚ ਤੱਕ ਵੀ ਇਹਦੇ ਖਿਲਾਫ ਪਰਚੇ ਦਰਜ ਨੇ ਐਨਡੀਪੀਐਸ ਦੇ। ਜਿਹੜੀ ਇਹਨਾਂ ਦੀ ਗ੍ਰਿਫਤਾਰੀ ਹੋਈ, ਮੂਲੇ ਚੱਕ 'ਚ ਹੋਈ ਹੈ, ਡਰੇਨ ਦੇ ਕੋਲੋਂ, ਗੇਟ ਹਕੀਮਾਂ 'ਚ, ਤੇ ਨੌਂ ਸਾਲ ਤੋਂ ਤਕਰੀਬਨ ਇਨਵੋਲਵਡ ਨੇ। ਜੇ ਇਹਨਾਂ ਦਾ ਪਿਛੋਕੜ ਦੇਖੀਏ ਆਪਾਂ ਤਾਂ ਸੁਖਦੇਵ ਸਿੰਘ ਜਿਹੜਾ ਬਠਿੰਡਾ ਜੇਲ੍ਹ ਤੋਂ ਆਇਆ ਅਠਾਰਾਂ ਅਕਤੂਬਰ ਦੋ ਹਜ਼ਾਰ ਤੇਈ ਨੂੰ ਔਰ ਅਵਤਾਰ ਦੀ ਬੇਲ ਹੋਈ ਹੈ, ਬਠਿੰਡਾ ਜੇਲ੍ਹ ਤੋਂ ਆਇਆ ਵੀ ਚਾਰ ਸਤੰਬਰ ਦੋ ਹਜ਼ਾਰ ਚੌਵੀ। ਸੋ ਸਾਡੀ ਜਿਹੜੀ ਟੀਮ ਹੈ, ਡੀਸੀਪੀ ਇਨਵੈਸਟੀਗੇਸ਼ਨ, ਏਡੀਸੀਪੀ ਨਵਜੋਤ ਜੀ, ਏਸੀਪੀ ਕੁਲਦੀਪ ਔਰ ਅਮੋਲਕਦੀਪ ਸਾਡੇ ਇੰਸਪੈਕਟਰ ਸੀਆਈਏ, ਉਹਨਾਂ ਦੀ ਟੀਮ ਨੇ ਬੜਾ ਵਧੀਆ ਕਾਮਯਾਬੀ ਇਹਦੇ ਵਿੱਚ ਕੀਤੀ ਹੈ। ਇੰਟੈਲੀਜੈਂਸ ਬੇਸਡ ਆਪਰੇਸ਼ਨ ਹੈ ਔਰ ਜਦੋਂ ਇਹਨਾਂ ਦਾ ਪਿਛੋਕੜ ਦੇਖਿਆ ਗਿਆ ਤਾਂ ਦੋ ਹਜ਼ਾਰ ਚੌਦਾਂ ਤੇ ਪੰਦਰਾਂ ਦੇ ਵਿੱਚ ਇਹਨਾਂ ਦੇ ਵਿੱਚ ਖਿਲਾਫ ਐਸਓਸੀ ਅੰਮ੍ਰਿਤਸਰ ਵੱਲੋਂ ਇਹ ਸ- ਤਕਰੀਬਨ ਸਾਢੇ ਨੌਂ ਕਿਲੋ ਹੀਰੋਇਨ ਇਹਨਾਂ ਨੇ ਮੰਗਵਾਈ ਸੀ, ਜਿਹਨੂੰ ਲੈ ਕੇ ਦੋ ਪਾਕਿਸਤਾਨੀ ਆਏ ਸੀ ਸਮਗਲਰ, ਜੋ ਕਿ ਸ਼ੇਖੂਪੁਰਾ ਤੇ ਨਾਰੋਵਾਲ ਦੇ ਰਹਿਣ ਵਾਲੇ ਆ, ਆਕਿਬ ਤੇ ਰਹੀਫ ਰਫੀਕ। ਉਹ ਦੋਨੋਂ ਵੀ ਹੁਣ ਇੰਡੀਆ ਦੀ ਜੇਲ੍ਹ 'ਚ ਬੰਦ ਨੇ। ਉਦੋਂ ਬਾਕੀ ਇਹਨਾਂ ਨੇ ਹੀਰੋਇਨ ਜਿਹੜੀ ਵੇਚ ਚੁੱਕੇ ਸੀ ਜਦੋਂ ਫੜੇ ਗਏ, ਢਾਈ ਕਿਲੋ ਤੇ ਪੈਂਹਠ ਲੱਖ ਰੁਪਈਆ ਉਦੋਂ ਬਰਾਮਦ ਹੋਇਆ ਸੀ। ਸੋ ਕਾਫੀ ਦੇਰ ਤੋਂ ਇਹ ਵੈਲ ਇੰਟਰੈਂਚਡ ਨੇ ਪਾਕਿਸਤਾਨ ਦੇ ਨੈਟਵਰਕ ਨਾਲ। ਜਿਹੜੀ ਮੁੱਢਲੀ ਪੁੱਛਗਿੱਛ ਗੱਲ ਸਾਹਮਣੇ ਆਈ ਹੈ ਹੁਣ ਕਿ ਡਰੋਨ ਦੀਆਂ ਸੌਰਟੀਜ਼ ਇਹਨਾਂ ਨੇ ਪਿਛਲੇ ਤਿੰਨ ਚਾਰ ਦਿਨ ਤੋਂ ਇਹਨਾਂ ਨੇ ਮੁੜ ਕੇ ਆਪਣੇ ਅੱਗੇ ਨੈਟਵਰਕ ਵੇਚਣਾ ਸੀ।
ਜਿਹੜੀ ਨੈਕਸਟ ਇਹਦੇ ਚ ਇਨਵੈਸਟੀਗੇਸ਼ਨ ਹੈ, ਉਹ ਹੈ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਔਰ ਜਿਹੜੇ ਇਹਨਾਂ ਦੇ ਕੋਰੀਅਰ, ਰਿਸੀਵਰ ਔਰ ਅੱਗੇ ਜਿਹੜੇ ਜਿਨ੍ਹਾਂ ਨੂੰ ਇਹ ਵੇਚਦੇ ਆ, ਉਹ ਸਾਰਾ ਨੈਟਵਰਕ ਜਿਹੜਾ ਉੱਤੇ ਇਨਵੈਸਟੀਗੇਸ਼ਨ ਕੀਤੀ ਜਾਏ।